ਸਵਈਆ। ਗੋਦ ਦਇਓ ਜਸੁਧਾ ਤਬ ਤਾਕੇ, ਸੋ ਅੰਤ ਸਮੈ ਤਬ ਹੀ ਉਨ ਲੀਨੋ। ਤਦੋਂ ਯਸ਼ੋਦਾ ਨੇ ਕ੍ਰਿਸ਼ਨ ਨੂੰ ਉਸ ਦੀ ਗੋਦੀ ਵਿੱਚ ਦੇ ਦਿੱਤਾ। ਜਦੋਂ ਉਸ ਦਾ ਅੰਤ ਕਾਲ ਆ ਗਿਆ, ਤਦੋਂ ਉਸਨੇ ਕਾਨ੍ਹਾ ਨੂੰ ਲੈ ਲਿਆ। ਭਾਗ ਬੜੇ ਦੁੱਧ ਬੁੱਧਨ ਕੇ, ਭਗਵਾਨੈ ਕੋ ਜਿਨ ਅਸਥਨ ਦੀਨੋ। ਉਸ ਮੰਦ ਬੁੱਧੀ ਵਾਲੀ ਪੂਤਨਾ ਦੇ ਚੰਗੇ ਭਾਗ ਸਨ, ਜਿਸ ਨੇ ਭਗਵਾਨ ਨੂੰ ਥਣ ਚੁੰਘਾਇਆ। ਛੀਰ ਰਕਤ ਸੋ ਤਾਹੀ ਕੇ ਪ੍ਰਾਨ ਸੋ ਐਚ ਲਏ, ਮੁਖ ਮੋਹ ਇਹ ਕੀਨੋ। ਕ੍ਰਿਸ਼ਨ ਨੇ ਇਹ ਕੀਤਾ ਕਿ ਉਸ ਦੇ ਪ੍ਰਾਣ ਅਤੇ ਲਹੂ ਵੀ ਦੁੱਧ ਨਾਲ ਹੀ ਮੁਖ ਵਿੱਚ ਖਿੱਚ ਲਏ। ਜਿਉ ਗਗੜੀ ਤੁਮਰੀ ਤਨ ਲਾਇ ਕੈ, ਤੇਲ ਲਏ ਤੁਚ ਛਾੜ ਕੈ ਪੀਨੋ। ਜਿਵੇਂ ਗਗੜੀ ਸਰੀਰ ਨੂੰ ਤੂੰਬੀ ਲਾ ਕੇ ਤੇਲ ਲੱਗੀ ਚਮੜੀ ਨੂੰ ਛੱਡ ਕੇ ਲਹੂ ਪੀ ਲੈਂਦੀ ਹੈ। ਦੋਹਰਾ। ਪਾਪ ਕਰਿਓ ਬਹੁ ਪੂਤਨਾ, ਜਾ ਸੋ ਨਰਕ ਡਰਾਏ। ਪੂਤਨਾ ਨੇ ਭਾਰਾ ਪਾਪ ਕੀਤਾ ਸੀ, ਜਿਸ ਤੋਂ ਨਰਕ ਵੀ ਡਰਦੇ ਹਨ। ਅੰਤ ਕਹਿਓ ਹਰ ਛਾੜ ਦੈ, ਬਸੀ ਬੈਕੁੰਠੈ ਜਾਏ। ਪਰ ਅੰਤ ਵੇਲੇ ਉਸਨੇ ਕਿਹਾ, ਹੇ ਹਰ, ਛੱਡ ਦਿਓ, ਇਸ ਲਈ ਬੈਕੁੰਠ ਵਿੱਚ ਜਾ ਵਸੀ। ਸਵਈਆ। ਦੇਹ ਛੀ ਕੋਸ ਪਰਮਾਨ ਭਈ, ਪੁਖਰਾ ਜਿਮ ਪੇਟ ਮੁਖੋ ਨਲੁਆਰੇ। ਪੂਤਨਾ ਦੀ ਦੇਹ ਛੇ ਕੋਹਾਂ ਤੱਕ ਲੰਬੀ ਹੋ ਗਈ, ਪੇਟ ਛੱਪੜ ਵਾਂਗ ਅਤੇ ਮੁਖ ਨਾਲੇ ਵਰਗਾ ਹੋ ਗਿਆ। ਡੰਡ ਦੁਕੂਲ ਭਏ ਤਿਹ ਕੇ, ਜਨ ਬਾਰ ਸਿਬਾਲ ਤੇ ਸੇਖ ਪੁਆਰੇ। ਦੋਵੇਂ ਬਾਵਾਂ ਉਸ ਛੱਪੜ ਦੇ ਕੰਢੇ ਹੋ ਗਏ ਅਤੇ ਵਾਲ ਮਾਨੋ ਪਾਣੀ ਦੀ ਕਾਈ ਅਤੇ ਸ਼ਿਖਾ ਚੋਟੀ ਫੁਆਰੇ ਬਣ ਗਈ ਹੋਵੇ। ਸੀਸ ਸੁਮੇਰ ਕੋ ਸ੍ਰਿੰਗ ਭਇਓ, ਤਹ ਆਖਨ ਮੈਂ ਪਰ ਗਏ ਖਡੁਆਰੇ। ਸਿਰ ਸੁਮੇਰ ਦੀ ਚੋਟੀ ਵਾਂਗੂ ਬਣ ਗਿਆ ਅਤੇ ਅੱਖਾਂ ਉਸ ਵਿੱਚ ਗੱਡਿਆਂ ਸਮਾਨ ਹੋ ਗਈਆਂ। ਸਾਹ ਕੇ ਕੋਟ ਮੈਂ ਤੋਪ ਲੱਗੀ, ਬਿਬ ਗੋਲਨ ਕੇ ਹੋਵੈ ਗਲੁਆਰੇ। ਇਉਂ ਪ੍ਰਤੀਤ ਹੁੰਦਾ ਹੈ ਕਿ ਪਾਤਸ਼ਾਹ ਦੇ ਕਿਲੇ ਨੂੰ ਤੋਪ ਵੱਜੀ ਹੈ, ਜਿਸ ਦੇ ਗੋਲਿਆਂ ਨਾਲ ਦੋ ਖੱਪੇ ਪੈ ਗਏ ਹਨ। ਦੋਹਰਾ। ਅਸਥਨ ਮੁਖ ਲੈ ਕ੍ਰਿਸ਼ਨ ਤਹ ਉਪਰ ਸੋਏ ਗਏ। ਕ੍ਰਿਸ਼ਨ ਉਸ ਦੇ ਥਣ ਨੂੰ ਮੂੰਹ ਵਿੱਚ ਲੈ ਕੇ ਉਸ ਦੇ ਉੱਤੇ ਹੀ ਸੋ ਗਏ। ਧਾਏ ਤਬੈ ਬ੍ਰਿਜ ਲੋਕ ਸਭ ਗੋਦ ਉਠਾਏ ਲਏ।
ਉਸ ਵੇਲੇ ਬ੍ਰਿਜ ਦੇ ਸਾਰੇ ਲੋਕਾਂ ਨੇ ਭੱਜ ਕੇ ਕ੍ਰਿਸ਼ਨ ਨੂੰ ਗੋਦ ਵਿੱਚ ਚੁੱਕ ਲਿਆ। ਕਾਟ ਕਾਟ ਤਨ ਏਕਠੋ ਕੀਓਬ ਤਾ ਕੋ ਢੇਰ। ਲੋਕਾਂ ਨੇ ਉਸ ਦੇ ਸਰੀਰ ਨੂੰ ਕੱਟ-ਕੱਟ ਕੇ ਇੱਕ ਥਾਂ ਤੇ ਇਕੱਠਾ ਕਰਕੇ ਢੇਰ ਕਰ ਦਿੱਤਾ। ਦੇ ਇੰਦਨ ਚਹੁ ਔਰ ਤੇ ਬਾਰਤ ਲਗੀ ਨਾ ਬੇਰ। ਚੌਹਾਂ ਪਾਸੇ ਲੱਕੜਾਂ ਜੋੜ ਦਿੱਤੀਆਂ ਅਤੇ ਤਨ ਨੂੰ ਸੜਦਿਆਂ ਦੇਰ ਨਹੀਂ ਲੱਗੀ। ਸਵਈਆ ਜਬ ਹੀ ਨੰਦ ਆਏ ਹੈ ਗੋਕੁਲ ਮੈਂ, ਲਈ ਬਾਸ ਸੁਬਾਸ ਮਹਾ ਬਿਸਮਾਨਿਓ। ਜਦੋਂ ਨੰਦ ਗੋਕਲ ਵਿੱਚ ਆਇਆ ਤਾਂ ਪੂਤਨਾ ਦੇ ਸਰੀਰ ਦੀ ਸੁਗੰਧਿਤ ਵਾਸਨਾ ਉਸ ਨੇ ਲਈ, ਤਦ ਬਹੁਤ ਹੈਰਾਨ ਹੋਇਆ। ਲੋਕ ਸਭੈ ਬ੍ਰਿਜ ਕੋ ਬਿਰਤਾਂਤ ਕਹਿਓ, ਸੁਨ ਕੈ ਮਨ ਮੈਂ ਡਰ ਪਾਨਿਓ। ਫਿਰ ਸਾਰਿਆਂ ਲੋਕਾਂ ਨੇ ਬ੍ਰਜ ਦਾ ਬਿਰਤਾਂਤ ਸੁਣਾਇਆ, ਜਿਸ ਨੂੰ ਸੁਣ ਕੇ ਉਹ ਮਨ ਵਿੱਚ ਬਹੁਤ ਡਰ ਗਿਆ। ਸਾਚ ਕਹੀ ਬਸੁਦੇਵੈ ਮੋਹ ਪਹਿ, ਸੋ ਪਰਤਛ ਭਈ ਹਮ ਜਾਣਿਓ। ਸੋਚਣ ਲੱਗਾ ਕਿ ਮੈਨੂੰ ਵਾਸੁਦੇਵ ਨੇ ਸੱਚ ਕਿਹਾ ਸੀ, ਉਹ ਗੱਲ ਪ੍ਰਤੱਖ ਹੋ ਗਈ ਹੈ। ਤਾਂ ਦਿਨ ਦਾਨ ਅਨੇਕ ਦਿਓ, ਸਭ ਵਿਪਰਨ ਵੇਦ ਅਸੀਸ ਬਖਾਨਿਓ। ਮੈਂ ਚੰਗੀ ਤਰ੍ਹਾਂ ਭੇਦ ਪਾ ਲਿਆ ਹੈ। ਉਸ ਦਿਨ ਉਸਨੇ ਅਨੇਕਾਂ ਦਾਨ ਦਿੱਤੇ ਅਤੇ ਬ੍ਰਾਹਮਣਾਂ ਨੇ ਵੇਦ ਦੀ ਵਿਧੀ ਅਨੁਸਾਰ ਅਸੀਸਾਂ ਦਿੱਤੀਆਂ। ਦੋਹਰਾ। ਬਾਲ ਰੂਪ ਹੋਇ ਉਤਰਿਓ, ਦਇਆ ਸਿੰਧ ਕਰਤਾਰ। ਦਇਆ ਦੇ ਸਮੁੰਦਰ ਕਰਤਾਰ ਬਾਲਕ ਰੂਪ ਹੋ ਕੇ ਜਗ ਵਿੱਚ ਉਤਰੇ ਹਨ। ਪ੍ਰਥਮ ਉਧਾਰੀ ਪੂਤਨਾ, ਭੂਮ ਉਤਾਰਿਓ ਭਾਰ। ਉਹਨਾਂ ਨੇ ਪਹਿਲਾਂ ਪੂਤਨਾ ਦਾ ਉਧਾਰ ਕੀਤਾ ਅਤੇ ਧਰਤੀ ਦਾ ਭਾਰ ਉਤਾਰਿਆ। ਇਤ ਸ੍ਰੀ ਦਸਮ ਸਕੰਧ ਪੁਰਾਣੇ ਬਚਿੱਤਰ ਨਾਟਕ ਗ੍ਰੰਥੇ ਪੂਤਨਾ ਬਧੈ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ੍ਰੀ ਦਸਮ ਸਕੰਧ ਪੁਰਾਣ ਬਚਿੱਤਰ ਨਾਟਕ ਦਾ ਪੂਤਨਾ ਬੱਧ ਵਾਲਾ ਅਧਿਆਇ ਸਮਾਪਤ ਹੋਇਆ। ਸਭ ਸ਼ੁਭ ਹੈ। ਅਥ ਨਾਮਕਰਨ ਕਥਨੰ। ਹੁਣ ਨਾਮਕਰਨ ਦਾ ਕਥਨ ਆਰੰਭ। ਦੋਹਰਾ। ਵਾਸੁਦੇਵ ਗਰਗ ਕੋ ਨਿਕਟ ਲੈ, ਕਹੀ ਜੋ ਤਾਹੇ ਸੁਨਾਏ। ਵਾਸੁਦੇਵ ਨੇ ਗਰਗ ਪ੍ਰੋਹਿਤ ਨੂੰ ਨੇੜੇ ਕਰਕੇ ਬੁਲਾ ਕੇ ਉਸ ਨੂੰ ਸੁਣਾ ਕੇ ਇਹ ਗੱਲ ਆਖੀ। ਗੋਕੁਲ ਨੰਦੇ ਕੇ ਭਵਨ, ਕਿਰਪਾ ਕਰੋ ਤੁਮ ਜਾਏ। ਤੁਸੀਂ ਕਿਰਪਾ ਕਰਕੇ ਗੋਕੁਲ ਵਿੱਚ ਨੰਦ ਦੇ ਘਰ ਜਾਓ।
ਉਤੈ ਤਾਤ ਹਮਰੇ ਤਹਾਂ ਨਾਮਕਰਨ ਕਰ ਦੇਹੋ। ਉੱਥੇ ਉਸ ਦੇ ਘਰ ਮੇਰਾ ਪੁੱਤਰ ਹੈ, ਉਸ ਦਾ ਨਾਮਕਰਨ ਕਰ ਦੇਵੋ। ਹਮ ਤੁਮ ਬਿਨ ਨਹੀਂ ਜਾਣਹੀ ਔਰ ਸ਼ਰੌਣ ਸੁਣ ਲੇਹੋ। ਪਰ ਕੰਨ ਦੇ ਕੇ ਸੁਣ ਲਵੋ ਕਿ ਇਸ ਗੱਲ ਨੂੰ ਮੇਰੇ ਤੋਂ ਬਿਨਾਂ ਹੋਰ ਕੋਈ ਨਾ ਜਾਣੇ। ਸਵਈਆ। ਬੇਗ ਚਲਿਓ ਦਿਜ ਗੋਕੁਲ ਕੋ, ਬਸੁਦੇਵ ਮਹਾਨ ਕਹੀ ਸੋਈ ਮਾਨੀ। ਗਰਗ ਬ੍ਰਾਹਮਣ ਛੇਤੀ ਨਾਲ ਗੋਕੁਲ ਨੂੰ ਤੁਰ ਪਿਆ। ਜੋ ਗੱਲ ਮਹਾਨ ਬਸੁਦੇਵ ਨੇ ਕਹੀ, ਉਹੀ ਉਸਨੇ ਮੰਨ ਲਈ। ਨੰਦ ਕੇ ਧਾਮ ਗਇਓ ਤਬ ਹੀ, ਬਹੁ ਆਦਰ ਤਾਹੇ ਕਰਿਓ ਨੰਦ ਰਾਣੀ। ਤਦ ਉਹ ਨੰਦ ਦੇ ਘਰ ਪਹੁੰਚਿਆ ਅਤੇ ਯਸ਼ੋਦਾ ਨੇ ਉਸ ਦਾ ਬਹੁਤ ਆਦਰ ਕੀਤਾ। ਨਾਮ ਸੋ ਕ੍ਰਿਸ਼ਨ ਕਹਿਓ ਇਹ ਕੋ, ਕਰ ਮਾਨ ਲਈ ਇਹ ਬਾਤ ਬਖਾਨੀ। ਗਰਗ ਨੇ ਇਹ ਗੱਲ ਕਹੀ ਕਿ ਇਸ ਦਾ ਨਾਮ ਕ੍ਰਿਸ਼ਨ ਰੱਖੋ। ਨੰਦ ਨੇ ਵੀ ਇਹੀ ਆਖੀ ਹੋਈ ਗੱਲ ਸੱਤ ਕਰਕੇ ਮੰਨ ਲਈ। ਲਾਏ ਲੰਗਨ ਨਛੱਤਰਨ ਸੋਧ, ਕਹੀ ਸਮਝਾਏ ਅਕਥ ਕਹਾਣੀ। ਲਗਨ ਲਗਾ ਕੇ ਅਤੇ ਨਛੱਤਰਾਂ ਨੂੰ ਸੋਧ ਕੇ ਗਰਗ ਨੇ ਕ੍ਰਿਸ਼ਨ ਦੀ ਨਾ ਕਥਨ ਕੀਤੀ ਜਾ ਸਕਣ ਵਾਲੀ ਕਹਾਣੀ ਸੁਣਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।